ਉਹ ਕਹਿੰਦੇ ਨੇ ਪਾਣੀ ਦੀ ਲੋੜ ਹੈ, ਗੁਰਬਾਣੀ ਦੀ ਨਹੀਂ। ਧਨ ਦੀ ਲੋੜ ਹੈ, ਧਰਮ ਦੀ ਨਹੀਂ। ਭੋਜਨ ਦੀ ਲੋੜ ਹੈ, ਭਜਨ ਦੀ ਨਹੀਂ। ਮਕਾਨ ਚਾਹੀਦਾ ਰਹਿਣ ਨੂੰ, ਮੰਦਿਰ ਮਸਜਿਦ ਗੁਰਦੁਆਰੇ ਨਹੀਂ ਚਾਹੀਦੇ, ਇੰਜ ਕਹਿੰਦੇ ਨੇ ਉਹ, ਇੰਜ ਕਹਿੰਦੇ ਨੇ। ਪਦਾਰਥ ਚਾਹੀਦਾ ਹੈ, ਪਰਮਾਤਮਾ ਦੀ ਵੀ ਲੋੜ ਹੈ। ਕਹਿੰਦੇ ਨੇ ਐਸਾ ਮਹਿਸੂਸ ਨਹੀਂ ਹੁੰਦਾ, ਐਸਾ ਕੁਝ ਮਹਿਸੂਸ ਨਹੀਂ ਹੁੰਦਾ, ਐਸਾ ਕਹਿ ਰਹੇ ਨੇ। ਔਰ ਜਦ ਉਹ ਇਹ ਦਲੀਲ ਦਿੰਦੇ ਨੇ ਪਰਮਾਤਮਾ ਤੋਂ ਬਿਨਾਂ ਪਸ਼ੂ ਜੀ ਸਕਦੇ ਨੇ, ਬਨਸਪਤੀ ਜੀ ਸਕਦੀ ਹੈ, ਕੀੜੇ ਮਕੌੜੇ ਜੀ ਸਕਦੇ ਨੇ, ਮਨੁੱਖ ਵੀ ਜੀ ਰਿਹਾ। ਕੀ ਲੋੜ ਹੈ ਮਨੁੱਖ ਨੂੰ ਪਰਮਾਤਮਾ ਦੀ? ਕੀ ਲੋੜ ਹੈ? ਕਹਿੰਦੇ ਨੇ ਅੱਖਾਂ ਦੀ ਕੁਝ ਲੋੜ ਹੈ, ਕੰਨਾਂ ਦੀ ਲੋੜ ਹੈ, ਜ਼ਬਾਨ ਦੀ ਲੋੜ ਹੈ, ਨਾਸਕਾ ਦੀ ਲੋੜ ਹੈ, ਖਲੜੀ ਦੀ ਲੋੜ ਹੈ। ਇਹ ਕੁਝ ਮੰਗਦੀ ਹੈ। ਅੱਖਾਂ ਕੁਝ ਵੇਖਣ ਨੂੰ ਮੰਗਦੀਆਂ ਨੇ, ਕੰਨ ਕੁਝ ਸੁਣਨ ਨੂੰ ਮੰਗਦੇ ਨੇ, ਰਸਨਾ ਕੁਝ ਖਾਣ ਸਵਾਦ ਲੈਣ ਨੂੰ ਮੰਗਦੀ, ਖਲੜੀ ਕੁਝ ਸਪਰਸ਼ ਕਰਨ ਨੂੰ ਮੰਗਦੀ ਹੈ। ਐਸਾ ਤੇ ਕਿਧਰੇ ਵੀ ਨਹੀਂ ਜਾਪਦਾ ਕਿ ਪਰਮਾਤਮਾ ਦੀ ਕੋਈ ਇੰਦਰਾ ਮੰਗ ਕਰਦਾ ਹੈ ਤੇ ਪਰਮਾਤਮਾ ਦੀ ਲੋੜ ਹੋਵੇ, ਐਸਾ ਦਿਖਾਈ ਨਹੀਂ ਦਿੰਦਾ। ਉਹ ਦੋ ਦਲੀਲਾਂ ਦਿੰਦੇ ਨੇ ਨਾਸਤਿਕ ਦਾ। ਨਾਸਤਿਕ ਸਾਰੀ ਦੁਨੀਆ ਚੋਂ ਨੇ, ਉਹਨਾਂ ਦਾ ਬੜਾ ਭਾਰੀ ਪ੍ਰਭਾਵ ਹੈ, ਇਹ ਵੀ ਮੈਂ ਅਰਜ਼ ਕਰਦਾ। ਉਹ ਕਹਿੰਦੇ ਨੇ ਐਸਾ ਤੇ ਕਿਧਰੇ ਵੀ ਮਹਿਸੂਸ ਨਹੀਂ ਆਉਂਦਾ ਕਿ ਮਨੁੱਖ ਨੂੰ ਪਰਮਾਤਮਾ ਦੀ ਲੋੜ ਹੈ, ਪਦਾਰਥਾਂ ਦੀ ਲੋੜ ਹੈ। ਪਦਾਰਥਾਂ ਤੋਂ ਬਿਨਾਂ ਜੀਵਣਾ ਬੜਾ ਔਖਾ ਹੈ। ਉਹ ਕਹਿੰਦੇ ਨੇ ਪਰਮਾਤਮਾ ਤੋਂ ਬਿਨਾਂ ਜੀ ਸਕਦੇ ਹਾਂ। ਪਰਿਵਾਰ ਤੋਂ ਬਿਨਾਂ ਜੀਵਣਾ ਬੜਾ ਔਖਾ ਹੈ, ਨਿਰੰਕਾਰ ਤੋਂ ਬਿਨਾਂ ਜੀ ਸਕਦੇ ਹਾਂ। ਧਨ ਤੋਂ ਬਿਨਾਂ ਜੀਵਣਾ ਬੜਾ ਔਖਾ ਹੈ, ਚਾਰ ਕਦਮ ਵੀ ਨਹੀਂ ਚੱਲ ਸਕਦੇ, ਧਰਮ ਤੋਂ ਬਿਨਾਂ ਚੱਲ ਸਕਦੇ ਹਾਂ, ਜੀ ਸਕਦੇ ਹਾਂ। ਇਹ ਬੜੀਆਂ ਭਾਰੀਆਂ ਪਰਬਲ ਦਲੀਲਾਂ ਨੇ। ਉਹ ਕਹਿੰਦੇ ਨੇ ਸਕੂਲ ਚਾਹੀਦੇ ਨੇ, ਵਿਦਿਆਲੇ ਚਾਹੀਦੇ ਨੇ, ਕਾਲਜ ਚਾਹੀਦੇ ਨੇ, ਰਹਿਣ ਨੂੰ ਮਕਾਨ ਚਾਹੀਦੇ ਨੇ, ਮੰਦਿਰ ਮਸਜਿਦ ਗੁਰਦੁਆਰੇ ਨਹੀਂ ਚਾਹੀਦੇ, ਚਰਚ ਨਹੀਂ ਚਾਹੀਦੇ। ਇਹਦੇ 'ਚ ਫਿਜ਼ੂਲ ਸਮਾਂ ਬਰਬਾਦ ਕਰਨਾ ਹੈ, ਧਨ ਬਰਬਾਦ ਕਰਨਾ ਹੈ। ਐਸੀ ਪਰਬਲ ਉਹ ਦਲੀਲ ਦਿੰਦੇ ਨੇ। ਔਰ ਕਹਿੰਦੇ ਨੇ ਦੱਸੋ ਕਿਹੜੇ ਅੰਗ ਦੀ ਲੋੜ ਹੈ ਪਰਮਾਤਮਾ ਨੂੰ, ਕਿਹੜੇ ਅੰਗ ਦੀ ਲੋੜ ਹੈ? ਦੁਨੀਆ ਇਸ ਸੰਬੰਧ ਵਿੱਚ ਵੀ ਬਹੁਤ ਅੱਗੇ ਗਈ ਹੈ। ਇਹ ਮੈਂ ਇਸ ਵਾਸਤੇ ਅਰਜ਼ ਕਰ ਰਿਹਾ ਕਿਉਂਕਿ ਬਹੁਤ ਸਾਰੀ ਦੁਨੀਆ ਦਾ ਇਹਨਾਂ ਗੱਲਾਂ ਨਾਲ ਤਾਲਮੇਲ ਬੈਠ ਜਾਂਦਾ ਹੈ, ਬੈਠ ਜਾਂਦਾ ਹੈ। ਇਸ ਵਾਸਤੇ ਬਾਜ਼ਾਰਾਂ ਦੇ ਵਿੱਚ ਭੀੜ ਹੈ, ਘਰ ਦੇ ਵਿੱਚ ਪਰਿਵਾਰਾਂ ਦੀ ਭੀੜ ਹੈ। ਕਰੀਬਨ ਕਰੀਬਨ ਧਾਰਮਿਕ ਮੰਦਰ ਤੇ ਸਾਰੀ ਦੁਨੀਆ ਦੇ ਵਿੱਚ ਉਜੜੇ ਹੋਏ ਨੇ, ਉਜੜੇ ਹੋਏ ਨੇ।
ਯੂਰਪ ਦੇ ਜਿਤਨੇ ਚਰਚ ਨੇ, ਬਥੇਰਿਆਂ ਨੂੰ ਤਾਲੇ ਲੱਗ ਗਏ ਨੇ। 70% ਗੁਰਦੁਆਰੇ ਇੰਗਲੈਂਡ ਦੇ ਵਿੱਚ ਚਰਚ ਖਰੀਦ ਕੇ ਬਣਾਏ ਗਏ ਨੇ, ਚਰਚ ਦੇ ਅੰਦਰ ਬਣੇ ਨੇ। ਪਾਦਰੀਆਂ ਨੇ ਚਰਚ ਵੇਚ ਦਿੱਤੇ ਨੇ। ਕਹਿੰਦੇ ਨੇ ਮੇਨਟੇਨੈਂਸ ਤੇ ਜੋ ਖਰਚਾ ਹੈ ਉਹ ਵੀ ਨਹੀਂ ਹੈ, ਕਿਵੇਂ ਚਲਾਈਏ? ਬਹੁਤ ਸਾਰੇ ਕੀਮਤੀ ਚਰਚ ਰਾਤ ਨੂੰ ਦੀਆ ਬੱਤੀ ਵੀ ਕੋਈ ਨਹੀਂ, ਤਾਲੇ ਲੱਗੇ ਹੋਏ ਨੇ। ਇੰਗਲੈਂਡ ਦਾ ਬੜਾ ਇੱਕ ਇਤਿਹਾਸਕ ਚਰਚ, ਉਹ ਸਿੱਖਾਂ ਨੇ ਖਰੀਦਿਆ ਸੀ, ਪਾਰਲੀਮੈਂਟ ਦੇ ਵਿੱਚ ਬੜੀ ਜੋ ਹੈ ਰੌਲਾ ਪਿਆ ਸੀ, ਉੱਥੇ ਗੁਰਦੁਆਰਾ ਬਣਿਆ। ਨਿਊਯਾਰਕ ਦਾ ਪਹਿਲਾ ਗੁਰਦੁਆਰਾ ਇਹ ਤੇ ਚਰਚ ਦੇ ਅੰਦਰ ਬਣਿਆ ਹੋਇਆ ਹੈ, ਬਾਹਰ ਕਰਾਸ ਲੱਗਿਆ ਹੋਇਆ ਹੈ, ਅੰਦਰ ਹਜ਼ਰਤ ਈਸਾ ਦੀਆਂ ਤਸਵੀਰਾਂ ਨੇ। ਪਾਦਰੀਆਂ ਨੇ ਚਰਚ ਵੇਚ ਦਿੱਤਾ ਹੈ। ਚਰਚ ਤੇ ਉਜੜਦੇ ਜਾ ਰਹੇ ਨੇ। ਭਾਰਤ ਦੇ ਵਿੱਚ ਮੰਦਰ ਉਜੜਦੇ ਜਾ ਰਹੇ ਨੇ, ਟੱਲ ਖੜਕਾਉਣ ਵਾਲੇ ਪੁਜਾਰੀ ਵੀ ਕੋਈ ਨਹੀਂ। ਅੱਠ-ਅੱਠ ਮੰਜ਼ਿਲਾ ਗੁਰਦੁਆਰਿਆਂ ਦੀਆਂ ਬਿਲਡਿੰਗਾਂ ਨੇ ਬੰਗਾਲ ਦੇ ਵਿੱਚ, ਯੂਪੀ ਦੇ ਵਿੱਚ, ਬਿਹਾਰ ਦੇ ਵਿੱਚ, ਰਾਜਸਥਾਨ ਦੇ ਵਿੱਚ, ਪੰਜਾਬ ਦੇ ਵਿੱਚ। ਅੱਠ ਬੰਦੇ ਤੁਹਾਨੂੰ ਅੰਮ੍ਰਿਤ ਵੇਲੇ ਨਹੀਂ ਮਿਲਣਗੇ ਗੁਰਦੁਆਰੇ 'ਚ। ਕਾਰਨ ਐਸਾ ਮਨੁੱਖ ਦੀ ਚੇਤਨਾ ਮਹਿਸੂਸ ਕਰਦੀ ਹੈ, ਧਨ ਦੀ ਲੋੜ ਹੈ, ਧਰਮ ਦੀ ਨਹੀਂ। ਪਾਣੀ ਦੀ ਲੋੜ ਹੈ, ਗੁਰਬਾਣੀ ਦੀ ਨਹੀਂ। ਭੋਜਨ ਦੀ ਲੋੜ ਹੈ, ਭਜਨ ਦੀ ਨਹੀਂ। ਔਰ ਪ੍ਰਤੱਖ ਦਲੀਲ ਦਿੰਦੇ ਨੇ, ਭੋਜਨ ਤੋਂ ਬਿਨਾਂ ਜੀਵਣਾ ਬੜਾ ਔਖਾ ਹੈ, ਬੜਾ ਔਖਾ ਹੈ। ਭਜਨ ਤੋਂ ਬਿਨਾਂ ਜੀ ਸਕਦੇ ਹਾਂ? ਨਹੀਂ, 4 ਦਿਨ ਵਾਹਿਗੁਰੂ ਵਾਹਿਗੁਰੂ ਕੀਤਾ ਤੇ ਕੀ ਘਟ ਜਾਂਦਾ ਹੈ? 4 ਦਿਨ ਰੋਟੀ ਨਹੀਂ ਖਾਧੀ ਤੇ ਪੈ ਜਾਵਾਂਗੇ? ਨਹੀਂ ਚੱਲ ਸਕਦੇ। ਨਹੀਂ, 4 ਦਿਨ ਗੁਰਬਾਣੀ ਦਾ ਪਾਠ ਕੀਤਾ ਤੇ ਕੀ ਹੋ ਜਾਣਾ ਹੈ? ਤੇ 4 ਦਿਨ ਪਾਣੀ ਨਾ ਮਿਲੇ ਤੇ ਮਨੁੱਖ ਜ਼ਿੰਦਾ ਨਹੀਂ ਰਹਿ ਸਕਦਾ। ਜੇਬ ਦੇ ਵਿੱਚ ਧਨ ਨਹੀਂ ਹੈ ਤੇ ਜ਼ਮੀਨ ਤੇ ਚਾਰ ਕਦਮ ਚੱਲਣਾ ਬੜਾ ਔਖਾ ਹੈ। ਹਿਰਦੇ 'ਚ ਧਰਮ ਨਹੀਂ ਹੈ, ਸਾਰੀ ਦੁਨੀਆ ਦਾ ਭਰਮਨ ਕਰ ਸਕਦੇ ਹਾਂ? ਇਹ ਬੜੀਆਂ ਪਰਬਲ ਨਾਸਤਿਕ ਲੋਕਾਂ ਦੀਆਂ ਦਲੀਲਾਂ ਨੇ। ਤੇ ਮੈਂ ਫਿਰ ਅਰਜ਼ ਕਰਾਂ, ਧਰਮ ਪਰਮਾਤਮਾ ਵਾਕਈ ਇਸ ਤਨ ਦੀ ਲੋੜ ਨਹੀਂ ਹੈ, ਮਨ ਦੀ ਲੋੜ ਹੈ। ਤਨ ਦੀ ਲੋੜ ਹੈ ਪਦਾਰਥ, ਮਨ ਦੀ ਲੋੜ ਹੈ ਪਰਮਾਤਮਾ। ਤਨ ਦੀ ਲੋੜ ਹੈ ਪਰਿਵਾਰ, ਪਾਣੀ, ਮਨ ਦੀ ਲੋੜ ਹੈ ਨਿਰੰਕਾਰ, ਗੁਰਬਾਣੀ। ਤਨ ਨੂੰ ਧਨ ਮਿਲਦਾ ਜਾ ਰਿਹਾ ਹੈ, ਮਨ ਨੂੰ ਧਰਮ ਨਹੀਂ ਮਿਲਦਾ ਜਾ ਰਿਹਾ। ਇਹੀ ਕਾਰਨ ਹੈ ਬਾਹਰੋਂ ਮਨੁੱਖ ਸੰਪੰਨ ਹੁੰਦਾ ਜਾ ਰਿਹਾ ਹੈ, ਅੰਦਰੋਂ ਕੰਗਾਲ ਹੁੰਦਾ ਜਾ ਰਿਹਾ ਹੈ। ਬਾਹਰੋਂ ਧਨਵਾਨ ਹੁੰਦਾ ਜਾ ਰਿਹਾ ਹੈ, ਅੰਦਰੋਂ ਮੁਫਲਿਸ ਹੁੰਦਾ ਜਾ ਰਿਹਾ ਹੈ। ਚੋਟੀ ਦੇ ਧਨਾਢ, ਚੋਟੀ ਦੇ ਅਮੀਰ ਬੰਦੇ ਵੀ ਅੰਦਰੋਂ ਮਹਾ ਗਰੀਬ ਤੇ ਮੁਫਲਿਸ ਨੇ, ਕੁਝ ਵੀ ਨਹੀਂ ਨੇ। ਬੜੇ ਬੜੇ ਜੋ ਦੀਸੈਂ ਲੋਗ, ਤਿਨ ਕੋ ਵਿਆਪੇ ਚਿੰਤਾ ਰੋਗ।
ਧਨ ਦੀ ਦੁਨੀਆ 'ਚ ਜਿਤਨਾ ਕੋਈ ਵੱਡਾ ਮਨੁੱਖ ਹੋਵੇ, ਸਮਝ ਲੈਣਾ ਮਨ ਦੇ ਤਲ ਤੇ ਉਤਨਾ ਹੀ ਦੁਖੀ ਹੈ, ਉਤਨਾ ਹੀ ਦੁਖੀ ਹੈ। ਮਨ ਦੇ ਤਲ ਤੇ ਉਤਨਾ ਹੀ ਛੋਟਾ ਹੈ, ਮਨ ਦੇ ਤਲ ਤੇ ਉਤਨਾ ਹੀ ਅਦਨਾ ਹੈ, ਮਨ ਦੇ ਤਲ ਤੇ ਉਤਨਾ ਹੀ ਨਿਮਾਣਾ ਤੇ ਨਿਤਾਣਾ ਹੈ, ਕੁਝ ਵੀ ਨਹੀਂ ਹੈ। ਬਾਹਰੋਂ ਕੋਈ ਬਹੁਤ ਵੱਡਾ ਮਾਲਾ ਮਾਲ ਦਿਸੇ, ਅੰਦਰੋਂ ਕੰਗਾਲ ਹੈ, ਕੰਗਾਲ ਹੈ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਦਾ ਪਾਵਨ ਸ਼ਹੀਦੀ ਪੁਰਬ ਗਾਲਬਨ ਪਰਸੋਂ ਹੈ, ਤੁਸੀਂ ਮਨਾਉਣਾ ਹੈ। ਉਹਨਾਂ ਦੇ ਅੱਗੋਂ ਕੁਝ ਸਿੱਖਾਂ ਨੇ ਬੇਨਤੀ ਕੀਤੀ ਸੀ, ਪਾਤਸ਼ਾਹ, ਇਹ ਭਗਤ ਜੋ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਬਿਰਾਜਮਾਨ ਹੈ, ਕਬੀਰ ਹੈ, ਨਾਮਦੇਵ ਹੈ, ਸਦਨਾ ਹੈ, ਸੈਣ ਹੈ, ਇਹ ਤੇ ਅਤਿਅੰਤ ਮੁਫਲਿਸ, ਕਈਆਂ ਦੇ ਘਰ ਦੋ ਵਕਤ ਦੀ ਰੋਟੀ ਨਹੀਂ, ਕਈਆਂ ਕੋਲ ਢੰਗ ਦਾ ਕਪੜਾ ਨਹੀਂ, ਕਈਆਂ ਕੋਲ ਸਿਰ ਛੁਪਾਉਣ ਵਾਸਤੇ ਢੰਗ ਦੀ ਕੁੱਲੀ ਵੀ ਕੋਈ ਨਹੀਂ। ਇਹ ਤੁਸੀਂ ਇਕੱਠੇ ਕੀਤੇ ਨੇ, ਇਹਨਾਂ ਦੀ ਬਾਣੀ ਪੜ੍ਹੀਏ, ਇਹਨਾਂ ਦੇ ਬੋਲ ਪੜ੍ਹੀਏ। ਗੁਰੂ ਅਰਜਨ ਦੇਵ ਜੀ ਦੇ ਦੋ ਸ਼ਲੋਕ ਨੇ, ਬੜੇ ਧਿਆਨ ਨਾਲ ਸੁਣਨਾ। ਸਾਹਿਬ ਕਹਿੰਦੇ ਨੇ, ਸੇ ਨੰਗੇ ਨਹਿ ਨੰਗ, ਮੱਲਾ ਪੰਜਵਾਂ ਦੱਖਣੇ ਦੀ ਬਾਣੀ ਹੈ। ਸੇ ਨੰਗੇ ਨਹਿ ਨੰਗ, ਭੁੱਖੇ ਲੱਖ ਨਾ ਭੁੱਖਿਆ। ਠੀਕ ਹੈ, ਨੰਗੇ ਨੇ, ਫਿਰ ਵੀ ਢਕੇ ਹੋਏ ਨੇ। ਜਿਹੜੇ ਬਹੁਤ ਸਾਰੇ ਢਕੇ ਹੋਏ ਨੇ, ਫਿਰ ਵੀ ਨੰਗੇ ਨੇ।
अगर आप सोचते हैं कि खबरों पर भरोसा नहीं करना चाहिए तो आप सही हैं। खबरों पर भरोसा न करें अगर उनमें सभी नजरिए न हों, अगर वो मुश्किल सवाल न पूछे। जब बात खबरों की हो तो आसानी से भरोसा नहीं करना चाहिए, क्योंकि हम भी नहीं करते। भरोसा कमाया जाता है। BBC news Hindi.
ਕਹਿੰਦੇ ਨੇ ਦਿੱਲੀ ਦੀਆਂ ਗਲੀਆਂ ਵਿੱਚ ਇੱਕ ਸੂਫੀ ਫਕੀਰ ਸਰਮਦ ਨਗਨ ਘੁੰਮਦਾ ਸੀ, ਨੰਗਾ ਘੁੰਮਦਾ ਸੀ। ਇਹਨੂੰ ਪਕੜ ਕੇ ਉਸ ਵਕਤ ਦੇ ਸ਼ਹਿਨਸ਼ਾਹ ਹਿੰਦ ਔਰੰਗਜ਼ੇਬ ਦੇ ਦਰਬਾਰ ਦੇ ਵਿੱਚ ਪੇਸ਼ ਕੀਤਾ ਗਿਆ। ਪਕੜ ਕੇ, ਮੁਸ਼ਕਾਂ ਬੰਨ੍ਹ ਕੇ। ਜਹਾਂ ਪਨਾਹ ਮੁਸਲਿਮ ਹੁੰਦਾ ਹੋਇਆ ਨੰਗਾ ਘੁੰਮਦਾ ਹੈ, ਚਲੋ ਕੋਈ ਹਿੰਦੂ ਜੋਗੀ ਸਾਧੂ ਹੋਵੇ ਨੰਗਾ ਘੁੰਮੇ, ਨਾਗੇ ਫਕੀਰ ਹੈਗੇ ਨੇ ਉਹਨਾਂ ਦੇ ਵਿੱਚ। ਜੈਨੀਆਂ ਦਾ ਇੱਕ ਤਬਕਾ ਨਗਨ ਘੁੰਮਦਾ ਹੈ, ਦਿਗੰਬਰੀ। ਜੈਨ ਧਰਮ ਤਿੰਨ ਹਿੱਸਿਆਂ 'ਚ ਵੰਡਿਆ ਹੋਇਆ ਹੈ। ਸ਼ਿਤੰਬਰੀ, ਇਹ ਚਿੱਟੇ ਕੱਪੜੇ ਪਹਿਨਦੇ ਨੇ, ਮੂੰਹ ਤੇ ਟਾਕੀ ਵੀ ਬੰਨ੍ਹਦੇ ਨੇ। ਪੀਤੰਬਰੀ, ਇਹ ਪੀਲੇ ਕੱਪੜੇ ਪਹਿਨਦੇ ਨੇ। ਦਿਗੰਬਰੀ ਅਲਫ ਨੰਗੇ ਰਹਿੰਦੇ, ਨਹੀਂ ਕੁਝ ਪਹਿਨਦੇ, ਕੁਝ ਵੀ ਨਹੀਂ ਪਹਿਨਦੇ।
ਕਹਿੰਦੇ ਨੇ ਆਸਮਾਨ ਹੀ ਸਾਡਾ ਕਪੜਾ ਹੈ ਔਰ ਧਰਤੀ ਹੀ ਸਾਡਾ ਬਿਸਤਰ ਹੈ। ਦਰਿਆਵਾਂ ਦਾ ਵਗਦਾ ਹੋਇਆ ਜਲ ਤੇ ਬਨਸਪਤੀ ਦੇ ਫੁੱਲ ਫਲ ਪੱਤੇ, ਇਹ ਸਾਡਾ ਅੰਨ ਪਾਣੀ ਹੈ। ਸਾਨੂੰ ਕਿਸੇ ਦੀ ਮੁਹਤਾਜੀ ਨਹੀਂ। ਉਹ ਇੰਜ ਕਹਿੰਦੇ ਨੇ ਦਿਗੰਬਰੀ। ਪੇਸ਼ ਕੀਤਾ ਗਿਆ ਸਰਮਦ ਨੂੰ, ਇਹ ਤੇ ਮੁਸਲਿਮ ਫਕੀਰ ਹੈ, ਜਹਾਂ ਪਨਾਹ ਨਗਨ ਘੁੰਮਦਾ ਹੈ, ਨੰਗਾ ਘੁੰਮਦਾ ਹੈ। ਕਹਿੰਦੇ ਨੇ ਜਦ ਪੇਸ਼ ਕੀਤਾ ਗਿਆ ਨਾ, ਤੇ ਸ਼ਰਮ ਔਰੰਗਜ਼ੇਬ ਨੂੰ ਵੀ ਆਈ ਵੀ ਨੰਗਾ ਹੈ। ਇੱਕ ਬੜਾ ਕੀਮਤੀ ਦੁਸ਼ਾਲਾ ਔਰੰਗਜ਼ੇਬ ਨੇ ਪਹਿਨਿਆ ਹੋਇਆ ਸੀ, ਉੱਪਰ ਓੜ੍ਹਿਆ ਹੋਇਆ ਸੀ, ਸਰਦੀਆਂ ਦੇ ਦਿਨ ਸਨ। ਲਾਇਆ, ਇੱਕ ਸਿਪਾਹੀ ਨੂੰ ਕਹੇ ਇਹਦੇ ਉੱਤੇ ਪਾ ਦਿਓ। ਉਸ ਦੁਸ਼ਾਲੇ ਨਾਲ ਸਿਪਾਹੀ ਨੇ ਫਕੀਰ ਸਰਮਦ ਨੂੰ ਢੱਕ ਦਿੱਤਾ। ਸਰਮਦ ਕਹਿੰਦਾ, ਜਹਾਂ ਪਨਾਹ, ਤੁਸੀਂ ਆਪਣਾ ਕੀਮਤੀ ਦੁਸ਼ਾਲਾ ਮੈਨੂੰ ਦਿੱਤਾ ਹੈ, ਮੇਰਾ ਤਨ ਢਕਿਆ, ਪਰ ਜਿਤਨੇ ਅਹਿਲਕਾਰ ਬੈਠੇ ਨੇ ਤੇ ਤੁਸੀਂ, ਤੁਹਾਡੇ ਅੱਗੋਂ ਅੱਗ ਦੀ ਅੰਗੀਠੀ ਵੀ ਭਖੀ ਹੋਈ ਹੈ। ਸਰਦੀਆਂ ਦੇ ਦਿਨ, ਪੁਰਾਣਾ ਜ਼ਮਾਨਾ, ਦੀਵਾਨੇ ਖਾਸ ਨੂੰ ਗਰਮ ਰੱਖਣਾ ਸੀ ਤਾਂ ਹਰ ਇੱਕ ਦੇ ਅੱਗੋਂ ਅੰਗੀਠੀ ਕੋਲੇ ਬਲ ਰਹੇ ਸਨ। ਜਹਾਂ ਪਨਾਹ, ਫਿਰ ਇੱਕ ਅੰਗੀਠੀ ਮੈਨੂੰ ਵੀ ਚਾਹੀਦੀ, ਮੈਨੂੰ ਵੀ ਠੰਡ ਲੱਗਦੀ ਹੈ। ਇਸ਼ਾਰਾ ਕੀਤਾ ਔਰੰਗਜ਼ੇਬ ਨੇ, ਅੰਗੀਠੀ ਅੱਗੋਂ ਰੱਖ ਦਿੱਤੀ। ਦੁਸ਼ਾਲਾ ਉਤਾਰ ਕੇ ਇਸ ਫਕੀਰ ਨੇ ਅੰਗੀਠੀ 'ਚ ਪਾ ਦਿੱਤਾ। ਅਹਿਲਕਾਰ ਆਪੇ ਤੋਂ ਬਾਹਰ ਹੋਏ, ਸ਼ਹਿਨਸ਼ਾਹ ਨੂੰ ਵੀ ਗੁੱਸਾ ਆਇਆ। ਇਤਨਾ ਕੀਮਤੀ ਦੁਸ਼ਾਲਾ ਮੈਂ ਤੈਨੂੰ ਦਿੱਤਾ, ਤੂੰ ਅੱਗ ਦੇ 'ਚ ਪਾ ਦਿੱਤਾ। ਇਸ ਫਕੀਰ ਦੇ ਬੜੇ ਕੀਮਤੀ ਬੋਲ ਨੇ। ਇਹਦਾ ਇੱਕ ਆਪਣਾ ਗ੍ਰੰਥ ਹੈ ਜਿਹਨੂੰ ਕਹਿੰਦੇ ਨਗਮਾ ਸਰਮਦ। ਇਹ ਕਹਿੰਦਾ ਹੈ, ਪੇਸ਼ਾਂ ਦੇ ਲਿਬਾਸ ਹਰ ਕੇ ਰਾ ਐਬੇ ਦੀਦ, ਬੇਐਬਾਂ ਰਾ ਲਿਬਾਸ ਉਰਿਆਨੀ ਦਾਦ। ਉਰਿਆਨੀ ਨਗਨਤਾ ਨੂੰ ਕਹਿੰਦੇ ਨੇ। ਬਾਦਸ਼ਾਹ ਸਲਾਮਤ, ਗੰਦਗੀ ਨੂੰ ਢੱਕਣਾ ਪੈਂਦਾ ਹੈ, ਬਿਸ਼ਟਾ ਨੂੰ ਢੱਕਣਾ ਪੈਂਦਾ ਹੈ, ਫੁੱਲਾਂ ਨੂੰ ਢੱਕਣ ਦੀ ਲੋੜ ਨਹੀਂ, ਫੁੱਲਾਂ ਦੇ ਉੱਤੇ ਚੱਦਰ ਪਾਉਣ ਦੀ ਲੋੜ ਨਹੀਂ, ਗੰਦਗੀ ਨੂੰ ਢੱਕਣਾ ਪੈਂਦਾ ਹੈ। ਜਿਸ ਨੂੰ ਢੱਕਣਾ ਪਵੇ ਉਹ ਠੀਕ ਨਹੀਂ, ਗੰਦਾ ਹੁੰਦਾ ਹੈ। ਗੰਦਗੀ ਨੂੰ ਢੱਕਣਾ ਪੈਂਦਾ ਹੈ, ਫੁੱਲਾਂ ਨੂੰ ਢੱਕਣ ਦੀ ਕੀ ਲੋੜ ਹੈ?
ਪੇਸ਼ਾਂ ਦੇ ਲਿਬਾਸ ਹਰ ਕਿਰਾਂ ਐਬੇ ਦੀਦ। ਐ ਬਾਦਸ਼ਾਹ ਸਲਾਮਤ, ਤੈਨੂੰ ਮੇਰੇ ਵਿੱਚ ਕੋਈ ਐਬ ਦਿਖਾਈ ਦਿੰਦਾ ਹੈ? ਕੋਈ ਲੋਭ, ਕੋਈ ਵਾਸ਼ਨਾ, ਕੋਈ ਤ੍ਰਿਸ਼ਨਾ, ਕੋਈ ਬਦਲੇ ਦੀ ਭਾਵਨਾ, ਕੋਈ ਦੁਸ਼ਮਣੀ, ਕੋਈ ਹੰਕਾਰ, ਤੈਨੂੰ ਮੇਰੇ ਵਿੱਚ ਕੁਝ ਦਿਖਾਈ ਦਿੰਦਾ ਹੈ ਜੋ ਮੈਂ ਢਕਾਂ? ਤੈਨੂੰ ਢਕਣ ਦੀ ਲੋੜ ਹੈ। ਤੂੰ ਤਿੰਨ ਭਰਾ ਕਤਲ ਕੀਤੇ ਨੇ। ਤੂੰ ਆਪਣੀ ਭੈਣ ਜਹਾਂ ਆਰਾ, ਉਹਨੂੰ ਗੁੱਤੋਂ ਧਰੂ ਕੇ ਜੇਲ੍ਹ ਵਿੱਚ ਬੰਦ ਕੀਤਾ। ਤੂੰ ਆਪਣੇ ਬੁੱਢੇ ਪਿਓ ਨੂੰ ਜੇਲ੍ਹ ਦੇ ਤੜਪਾ ਤੜਪਾ ਕੇ ਮਾਰਿਆ। ਸਰਮਦ ਕਹਿੰਦਾ, ਜਹਾਂ ਪਨਾਹ, ਤੂੰ ਕੱਪੜਿਆਂ ਦੇ ਵਿੱਚ ਵੀ ਨੰਗਾ ਹੈ, ਮੈਂ ਨੰਗਾ ਵੀ ਢਕਿਆ ਹੋਇਆ। ਕੱਪੜਿਆਂ 'ਚ ਵੀ ਮਨੁੱਖ ਨੰਗਾ ਹੈ। ਨੰਗਾ ਦੋਜ਼ਖ ਚਾਲਿਆ ਤਾਂ ਦਿਸੇ ਖਰਾ ਡਰਾਵਣਾ। ਪਰ ਨੰਗੇ ਵੀ ਢਕੇ ਹੋਏ ਨੇ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਸੇ ਨੰਗੇ ਨਹਿ ਨੰਗ, ਭਾਵੇਂ ਨੰਗੇ ਨੇ, ਢਕੇ ਹੋਏ ਨੇ। ਭੁੱਖੇ ਲੱਖ ਨਾ ਭੁਖਿਆ, ਭਾਵੇਂ ਬਾਹਰੋਂ ਤੁਹਾਨੂੰ ਭੁੱਖੇ ਦਿਖਾਈ ਦੇਣ, ਫਿਰ ਵੀ ਰਜੇ ਹੋਏ ਨੇ। ਸੇ ਨੰਗੇ ਨਹਿ ਨੰਗ, ਭੁੱਖੇ ਲੱਖ ਨਾ ਭੁਖਿਆ, ਦੁਖੇ ਕੋੜ ਨਾ ਦੁਖ ਨਾਨਕ ਪਿਰੀ।